ਹਾਂਜੀ, ਆਹ ਆਇਆ ਮੇਰਾ ਪੇਕਿਆਂ ਤੋਂ, ਇੰਡੀਆ ਤੋਂ ਸੰਧਾਰਾ, ਬਿਸਕੁਟ। ਇਹ ਦੇਸੀ ਘਿਓ ਦੇ ਕਢਵਾ ਕੇ ਭੇਜੇ ਉਹਨਾਂ ਨੇ, ਤੇ ਹੁਣ ਮੈਂ ਸਾਂਭਦੀ ਸੀ। ਤੇ ਆਹ ਨਾਲ ਸੇਵੀਆਂ ਵਾ, ਦੋ ਲਿਫਾਫਿਆਂ 'ਚ ਸੀ, ਇੱਕ 'ਚ ਤਾਂ ਮੈਂ ਕੱਢਤੀਆਂ, ਇੱਕ ਹੋਰ ਇਹ ਵੀ ਹੁਣ ਵਿੱਚ ਹੀ ਕੱਢ ਦਿੰਦੀ ਹਾਂ ਭਰ ਕੇ, ਬਸ ਫਿਰ ਵਿੱਚ ਪਾ ਕੇ ਰੱਖ ਲੂੰਗੀ। ਹਾਂਜੀ, ਇਹ ਡੱਬੇ ਆ ਮਠਿਆਈ ਦੇ, ਤੇ ਆਹ ਖੋਆ ਵਾ, ਆਹ ਦੀਦੀ ਨੇ ਭੇਜਿਆ ਵਾ, ਗੋਰੇ ਦੀ ਮੰਮੀ ਨੇ। ਤੇ ਇਹਦੇ ਵਿੱਚ ਹੁਣ ਮੈਂ ਆਟਾ ਰਲਾ ਲੂੰਗੀ, ਤੇ ਘਿਓ ਪਾ ਕੇ, ਆਟਾ ਪਾ ਕੇ ਤੇ ਫਿਰ ਪਿੰਨੀਆਂ ਵੱਟ ਲਾਂਗੇ। ਤੇ ਆਹ ਮਸ਼ਹੂਰ ਢੋਡਾ ਕੋਟਕਪੂਰੇ ਦਾ ਸਾਡੇ ਦਾ, ਇਹ ਕੋਟਕਪੂਰੇ ਦਾ ਮਸ਼ਹੂਰ ਆ ਢੋਡਾ, ਮਠਿਆਈ ਬਹੁਤ ਟੇਸਟੀ ਹੁੰਦੀ ਆ ਇਹ। ਹੁਣ ਮੈਂ ਸਾਰਾ ਸਮਾਨ ਸਾਂਭੀ ਜਾਂਦੀ ਸੀ ਪਹਿਲਾਂ, ਮੈਂ ਕਿਹਾ ਚਲੋ ਖਾਣ ਪੀਣ ਵਾਲਾ ਸਾਂਭਦੀ ਹਾਂ, ਬਾਕੀ ਕੱਪੜੇ ਕੁੱਪੜੇ ਫੇਰ ਸਾਂਭੂੰਗੀ, ਕਿਉਂਕਿ ਅੱਜ ਮੈਂ ਸੁਬਾਹ ਦੀ ਛੁੱਟੀ ਲਈ ਸੀ, ਸ਼ਾਮ ਨੂੰ ਜਾਣਾ ਕੰਮ 'ਤੇ। ਆਹ ਅੰਬ ਦੇ ਅਚਾਰ ਦਾ ਡੱਬਾ ਹੈ, ਪੈਕ ਕੀਤਾ ਸੀਗਾ, ਲੈਮੀਨੇਸ਼ਨ ਕੀਤਾ ਹੋਇਆ ਉੱਪਰੋਂ। ਹਾਂਜੀ, ਆ ਆ ਗਏ ਹੁਣ ਉੱਧਰੋਂ ਉੱਠ ਕੇ ਮਹਿਮਾਨ ਸਾਡੇ।
ਹੁਣ ਅਸੀਂ ਇਹ ਤਾਂ ਬੈਠੇ ਆ, ਚਾਹ ਪਾਣੀ ਪੀਣਾ ਹੈ, ਪਹਿਲਾਂ ਚਾਹ ਪਾਣੀ ਪਿਆਓ।
ਹੁਣ ਚਾਹ ਪਾਣੀ ਪਿਆਉਂਦੇ ਇਹਨਾਂ ਨੂੰ, ਪਰ ਇੰਡੀਆ ਵਾਲੀ ਮਠਿਆਈ ਨਹੀਂ, ਬਿਸਕੁਟ ਉਹ ਸਾਡੇ ਵਾਸਤੇ ਇਹ
ਹਾਂ, ਉਹਨਾਂ ਗੱਲ ਹੀ ਕੋਈ ਨਹੀਂ, ਅਸੀਂ ਜੋ ਤੁਸੀਂ ਕੰਮ ਦੇ ਕੇ ਅਸੀਂ ਉਹ ਖਾ ਲਿਆ ਕਰਾਂਗੇ, ਨਾ ਦਿਓ ਸਾਨੂੰ।
ਹੁਣ ਇੱਥੋਂ ਵਾਲੇ ਮਿਲਦੇ ਆ ਤੁਹਾਨੂੰ, ਉਹ ਸਾਡੇ ਵਾਸਤੇ ਆ।
ਮਠਿਆਈ ਕਹਿੰਦੇ ਇੰਡੀਆ ਵਾਲੀ ਵੀ ਦੋ ਦੇ।
ਹੁਣ ਲੱਗੀ ਆ।
ਨਹੀਂ, ਹੁਣ ਤਾਂ ਇੱਧਰ ਵੀ ਅਸੀਂ ਕਾਪੀ ਰਖਾਇਆ, ਫਿਰ ਕੋਲਾ ਹਨਾ ਐਡ ਨਹੀਂ ਕਰਨਾ ਸੀ, ਕੋਲਾ ਹੀ ਪ੍ਰਾਈਵੇਸੀ ਕਰ ਸਕਦੇ ਆ। ਇਹ ਬਲੌਗ ਬਣਨਾ ਹੁੰਦਾ ਸਾਡਾ। ਹਾਂ, ਕਿਉਂਕਿ ਬਲੌਗਾਂ ਦੇ ਵਿੱਚ ਫਿਰ ਸਾਡਾ ਕੋਲਾ ਆ ਗਿਆ, ਫਿਰ ਅਸੀਂ ਔਖਾ ਹੋ ਸਾਨੂੰ।
ਨਹੀਂ, ਮੈਂ ਤਾਂ ਆਪ ਕੌਲਾ ਹੀ ਪੀਣੀ ਹੁੰਦੀ ਆ ਕੁਝ।
ਉਹੀ ਆਪਾਂ ਨੂੰ ਸਵਾਦ ਹੀ ਕੋਲੇ ਨਾਲ ਆਉਂਦੇ, ਕੱਪਾਂ ਦਾ ਮਿੱਠਾ ਚੈੱਕ ਹੋਣਾ।
ਆਹ ਗੋਲਗਲੇ ਇੱਥੋਂ ਵਾਲੇ, ਮਠਿਆਈ ਇੰਡੀਆ ਵਾਲੀ ਆ, ਗੋਲਗਲੇ ਇਟਲੀ ਵਾਲੇ।
ਹਾਂ ਜੀ ਆ।
ਹਾਂਜੀ, ਜਿਵੇਂ ਜਿਵੇਂ ਸਮਾਨ ਆਪਾਂ ਕੱਢੀ ਜਾਂਦੇ ਆ, ਦਿਖਾਉਂਦੇ ਆ ਤੁਹਾਨੂੰ। ਤੇ ਆਹ ਹੈਗੀ ਆ ਮਸ਼ੀਨ ਸਾਗ ਕੱਟਣ ਵਾਲੀ, ਮੰਗਵਾਈ ਆਪਾਂ, ਤੇ ਇਹ ਹਜੇ ਖੋਲ੍ਹਣੀ ਆ, ਪੈਕ ਹੀ ਪਈ ਆ। ਮੈਂ ਕਿਹਾ ਚਲੋ ਹਜੇ ਕਿਹੜਾ ਸਾਗ ਹੋਇਆ, ਇਹਨੂੰ ਪੈਕ ਹੀ ਰਹਿਣ ਦਾਂਗੇ ਇੱਦਾਂ ਹੀ। ਤੇ ਆਹ ਕੁੰਡਾ ਮੰਗਵਾਇਆ, ਜਿਹੜਾ ਮੇਰੇ ਕੋਲ ਪਹਿਲਾਂ ਸੀਗਾ ਪੱਥਰ ਦਾ ਕੁੰਡਾ ਸੀਗਾ, ਉਹਦੇ ਵਿੱਚੋਂ ਪਿਆਜ਼ ਅਤੇ ਮਿਰਚਾਂ ਬਾਹਰ ਦੂਜੇ ਡਿੱਗਦੇ ਸੀ ਅਤੇ ਉਹ ਡੂੰਘਾ ਘੱਟ ਸੀ, ਇਹ ਡੂੰਘਾ ਵਾ। ਅਤੇ ਆਹ ਦੀਵੇ ਮੰਗਵਾਏ ਆ। ਅਤੇ ਆਹ ਮੈਂ ਮੰਗਵਾਈਆਂ ਸੀ ਵਰਤਾਂ ਵਾਸਤੇ ਕੁੱਜੀਆਂ, ਉਹਨਾਂ ਦੇ ਢੱਕਣ ਉਹ ਪਤਾ ਨਹੀਂ ਕਿਹੜੇ ਟੈਂਚੀ 'ਚ ਬਾਅਦ 'ਚ ਕੱਢਦੇ ਆ। ਅਤੇ ਆਹ ਮੰਗਵਾਈਆਂ ਮੈਂ ਸਟੀਲ ਦੀ ਨੂਨਦਾਨੀ ਆ। ਅਤੇ ਇਹ ਹਜੇ ਕੇਰਾਂ ਮੈਂ ਸਮਾਨ ਇੱਦਾਂ ਹੀ ਸਾਂਭ ਦੇਣਾ ਵਾ, ਫਿਰ ਉੱਧਰਲੇ ਘਰੇ ਜਾ ਕੇ ਸਾਰਾ ਆਪਾਂ ਲਾਵਾਂਗੇ, ਕਿਉਂਕਿ ਹਜੇ ਇੱਥੇ ਤਾਂ ਸਰੀ ਜਾਂਦਾ ਵਾ। ਆਹ ਰੋਟੀ ਵਾਲੀ ਮਸ਼ੀਨ ਮੰਗਵਾਈ ਆ, ਇਹ ਦੀਦੀ ਨੇ ਮੈਨੂੰ ਗਿਫਟ ਕੀਤੀ ਆ। ਤੇ ਇਹ ਵੀ ਮੈਂ ਇਹ ਤਾਂ ਲਾ ਹੀ ਲੈਣੀ ਇੱਧਰ ਹੀ। ਅਤੇ ਬਾਕੀ ਆਪਾਂ ਜਿਹੜੇ ਸੂਟ ਵਗੈਰਾ ਹੋਰ ਸਮਾਨ ਉਹ ਬਾਅਦ 'ਚ ਕੱਢਾਂਗੇ, ਇਹ ਕੇਰਾਂ ਸਾਂਭ ਦਿੰਦੇ ਹਾਂ।
ਇਹਦੇ ਪਿੱਛੇ ਆ।
ਤੇ ਉਹ
ਭੂਆ
ਛੋਟਾ, ਹਾਂ, ਇਹ ਪਿੱਛੇ ਹੀ ਜਾਣਾ ਪੈਣਾ। ਇਹ ਕੰਮ ਕਰ ਓਏ।
ਆ ਜਾ, ਆ ਜਾ, ਆ ਡੰਡੇ ਨੂੰ ਪਿੱਛੇ ਕਰ ਦੋ।
ਲੱਗੇ ਹੁਣ ਇੱਧਰ ਸੋਫਿਆਂ ਦਾ ਕਵਰ ਚੜਾਉਣ।
ਨਹੀਂ ਨਹੀਂ, ਫਿਰ ਆ ਬਣ ਨਿਕਲਣਗੇ ਨਾ। ਆ ਇਹਦੇ ਨਾਲ ਬਿਠਾ, ਇਹਦੇ ਉਹਦੇ ਨਾਲ ਹਾਂ, ਚੱਲ ਚੱਲ। ਇਧਰੋਂ ਸਿਰੇ ਲੱਗਿਆ, ਉਧਰੋਂ ਆਉ ਨਹੀਂ ਲੱਗਾ ਉਹ। ਪਹਿਲੇ ਇਹਦੇ ਢਿੱਲੀ ਗੰਢ ਦੇ ਦੇ ਦੀ, ਨਿਕਲ ਨਾ ਜਾਵੇ ਬਸ।
ਹਾਂਜੀ, ਹੁਣ ਮੈਂ ਫ੍ਰੀ ਹੋ ਕੇ ਨਹਾ ਕੇ ਹਟੀ ਹਾਂ ਤੇ ਬਾਕੀ ਕੁਛ ਕੁ ਤਾਂ ਸੈਟਿੰਗ ਕਰ ਲਈ ਹੈ ਸਮਾਨ ਦੀ, ਕੁਛ ਅਜੇ ਟੈਂਚੀ ਟੂੰਚੀ ਉਵੇਂ ਪਏ ਆ ਤੇ ਉਹਨਾਂ ਦੀ ਕਰਾਂਗੇ ਫ੍ਰੀ ਹੋ ਕੇ ਹੁਣ ਰੋਟੀ ਖਾ ਕੇ, ਕਿਉਂਕਿ ਮੈਂ ਆਲੂਆਂ ਦਾ ਮਿਸ਼ਰਣ ਤਿਆਰ ਕਰਕੇ ਰੱਖਤਾ ਤੇ ਆਲੂ ਵਾਲੇ ਪਰੌਂਠੇ ਬਣਾਵਾਂਗੇ। ਇਹ ਵੀ ਕੰਮ ਤੇ ਗਏ ਆ, ਬਾਰਾਂ ਕੁ ਵਜੇ ਨੂੰ ਆ ਜਾਣਗੇ ਤੇ ਸ਼ਾਨ ਗਿਆ ਵਾ ਸਕੂਲ ਤੇ, ਕਿਉਂਕਿ ਅੱਜ ਉਹਦਾ ਪਹਿਲਾ ਦਿਨ ਸੀ ਵਿਚਾਰੇ ਦਾ ਸਕੂਲ ਦਾ। ਤੇ ਵੈਸੇ ਤਾਂ ਪਹਿਲਾਂ ਤਾਂ ਕਹਿੰਦੇ ਸੀ ਸੋਲਾਂ ਤਰੀਕ ਨੂੰ ਸਕੂਲ ਲੱਗਣਾ ਤੇ ਹੁਣ ਫਿਰ ਪਰਸੋਂ ਚੌਥੇ ਸਾਨੂੰ ਮੈਸੇਜ ਆਇਆ ਵੀ ਗਿਆਰਾਂ ਨੂੰ ਲੱਗਣਾ ਵਾ। ਤੇ ਫਿਰ ਤਾਂ ਅੱਜ ਉਹ ਤਾਂ ਵਿਚਾਰਾ ਸੁਬਾਹ ਸੁਬਾਹ ਚਲਿਆ ਗਿਆ, ਰਾਤ ਪੈ ਵੀ ਟਾਈਮ ਨਾਲ ਗਿਆ ਕਿਉਂਕਿ ਥੱਕਿਆ ਹੋਇਆ ਆਇਆ ਸੀ। ਇੱਕ ਵਾਟ ਬਾਹਲੀ ਸਫ਼ਰ ਬਾਹਲਾ ਹੋ ਜਾਂਦਾ ਵਾ, ਪਹਿਲਾਂ ਉੱਥੋਂ ਦਿੱਲੀ ਤੱਕ ਦਾ, ਫਿਰ ਪਲੇਨ ਦਾ, ਫਿਰ ਉੱਥੋਂ ਰੋਮਾ ਤੋਂ ਇੱਥੋਂ ਤੱਕ ਦਾ, ਬਹੁਤ ਜ਼ਿਆਦਾ ਸਫ਼ਰ ਹੋ ਗਿਆ, ਬੱਚੇ ਬਹੁਤ ਥੱਕੇ ਸੀ। ਰਾਤ ਇਹ ਤਾਂ ਦੋਨੇ ਟਾਈਮ ਨਾਲ ਪੈ ਗਏ। ਸ਼ਾਨ ਨੇ ਤਾਂ ਰੋਟੀ ਖਾ ਲਈ ਸੀ, ਮੈਂ ਕਹਿੰਦੇ ਤਾਂ ਰੋਟੀ ਵੀ ਨਹੀਂ ਖਾਧੀ। ਤੇ ਬਸ ਮੈਂ ਵੀ ਹੁਣ ਚਾਹ ਕਰਦੀ ਹਾਂ, ਚਾਹ ਕਰਕੇ ਪੀਂਦੇ, ਉਦੋਂ ਜਦੋਂ ਨੂੰ ਇਹ ਆ ਗਏ ਉਦੋਂ ਪਰੌਂਠੇ ਬਣਾਵਾਂਗੇ ਤੇ ਫਿਰ ਬਾਕੀ ਜਿਹੜੀ ਰਹਿੰਦੀ ਹੈ ਸੈਟਿੰਗ ਵਗੈਰਾ ਉਹ ਕਰੂੰਗੀ, ਕੱਪੜੇ ਕੁੱਪੜੇ ਸਾਂਭੂੰਗੀ ਤੇ ਫਿਰ ਨਾਲੇ ਆਪਾਂ ਤੁਹਾਨੂੰ ਦਿਖਾਵਾਂਗੇ ਕੱਪੜੇ ਜਿਹੜੇ ਸੂਟ ਸਾਟ ਹੋਰ ਸਮਾਨ ਬਾਕੀ ਰਹਿ ਗਿਆ ਇੰਡੀਆ ਤੋਂ ਆਇਆ ਵਾ। ਤੇ ਹੁਣ ਅੱਜ ਮੈਂ ਸੁਬਾਹ ਤੋਂ ਮੇਰੀ ਛੁੱਟੀ ਸੀ ਤੇ ਸ਼ਾਮ ਨੂੰ ਮੈਂ ਜਾਣਾ ਕੰਮ ਤੇ, ਕਿਉਂਕਿ ਅੱਧੇ ਦਿਨ ਦੀ ਮੈਂ ਕੱਲ੍ਹ ਲੈ ਲਈ ਸੀਗੀ ਸ਼ਾਮ ਨੂੰ ਬੱਚਿਆਂ ਨੇ ਆਉਣਾ ਕਰਕੇ, ਤੇ ਅੱਧੇ ਦਿਨ ਦੀ ਫਿਰ ਮੈਂ ਅੱਜ ਲੈ ਲਈ ਸੀਗੀ ਤੇ ਹੁਣ ਮੈਂ ਸ਼ਾਮ ਨੂੰ ਜਾਣਾ ਕੰਮ ਤੇ। ਠੀਕ ਆ ਜੀ, ਮਿਲਦੇ ਹਾਂ ਤੁਹਾਨੂੰ ਫਿਰ। ਹੁਣ ਮੈਂ ਕੇਰਾ ਕਰ ਲਾਂ ਚਾਹ। ਹੁਣ ਮੈਂ ਇੱਧਰ ਧਰਤੀ ਆ ਚਾਹ, ਗੁੜ ਵਾਲੀ ਬਣਾਉਂਗੀ। ਤੇ ਇੱਧਰ ਮੈਂ ਆਲੂ ਤਿਆਰ ਕਰਕੇ ਰੱਖ ਲਿਆ ਮਿਸ਼ਰਣ ਤੇ ਵਿੱਚ ਨਮਕ ਬਾਅਦ ਚ ਪਾਉਂਗੀ, ਨਮਕ ਪਾ ਕੇ ਨਾ ਫਿਰ ਮਿਕਸ ਕਰ ਲੂੰਗੀ। ਕੇਰਾ ਚਾਹ ਪੀਂਦੇ ਹਾਂ। ਹੁਣ ਬਣ ਗਈ ਆਪਣੀ ਚਾਹ, ਹੁਣ ਪੀਂਦੇ ਹਾਂ। ਲੈ ਜਿਹੜੀ ਤੂੰ ਕੱਲ ਕਿਸੇ ਹਵੇਲੀ ਚ ਪੀਤੀ ਸੀ।
ਕੁੱਲੜ ਚਾਹ।
ਕੁੱਲੜ ਚਾਹ ਨਾਲ ਕੁਛ ਲੈਣਾ ਚਾਹ ਦੇ?
ਨਹੀਂ ਨਹੀਂ, ਉਹ ਨਹੀਂ।
Va al bar, fa colazione, poi esce, va al mercato con le amiche, poi prepara il pranzo, cioè, oh.
ਆ ਸੋਫਿਆਂ ਦਾ ਮੈਨੂੰ ਬਹੁਤ ਵਧੀਆ ਲੱਗੀ ਜਾਂਦਾ। ਇਹ ਉਹ ਵੀ ਰੰਗ ਵੀ।
ਚਮਚਾ ਵੀ ਦੇ ਸਕਦੇ ਹਾਂ।
ਚਮਚਾ ਵੀ ਲੈ ਸਕਦੇ ਹਾਂ।
ਮੱਖਣ ਖਾ ਰਹੇ ਮੱਖਣ।
ਆ ਗਏ ਪਰੌਠੇ ਨੂੰ ਬੋਰੋ ਦੇ ਆਂਦਾ ਸੀ। ਹਾਂਜੀ, ਪਰੌਠੇ ਖਾ ਕੇ ਆਲੂ ਵਾਲੇ ਸੌਂ ਗਏ ਸੀ ਸਾਰੇ, ਤੇ ਹੁਣ ਮੈਂ ਫੇਰ ਚਾਹ ਧਰੀ। ਇਹ ਤਾਂ ਚਲੇ ਗਏ ਕੰਮ ਤੇ, ਤੇ ਹੁਣ ਅਸੀਂ ਪੀਂਦੇ ਹਾਂ। ਤੇ ਇੱਧਰ ਮੈਂ ਮਿਰਚਾਂ ਪਾਤੀਆਂ ਸੀ ਕਿਉਂਕਿ ਹੁਣ ਇੱਧਰੋਂ ਧੁੱਪ ਆਊਗੀ, ਮਿਰਚਾਂ ਤੇ ਅਨਾਰਦਾਨਾ। ਹਾਂਜੀ, ਹੁਣ ਮੈਂ ਲੱਗੀ ਸੀਗੀ ਖੋਏ ਦੇ ਵਿੱਚ ਆਟਾ ਰਲਾਉਣ ਤੇ ਘਿਓ ਪਾ ਲਿਆ, ਤੇ ਹੁਣ ਮੈਂ ਆਟਾ ਭੁੰਨਦੀ ਹਾਂ। ਬਦਾਮ ਖੋਏ ਵਾਸਤੇ। ਉਧਰ ਲੱਗਾ ਹਲਵਾਈ ਆਪਣਾ ਵੀ ਦਿਖਾ ਦੇ। ਖੋਆ ਰਲਾਉਣ ਥੋੜਾ ਬਲੌਗ ਤੇ ਦੇਖਿਆ ਕਰੋ ਤੁਸੀਂ ਕੰਮ ਸਾਡੇ।
ਅੱਜ ਬਣਾਉਣੇ ਸੀ ਖੋਆ, ਅੱਜ ਦਾ ਆਟਾ ਭੁੰਨ ਰਹੇ ਹਾਂ। ਖੋਆ ਸਾਡਾ ਪੰਜਾਬ ਤੋਂ ਆ ਗਿਆ ਸੀ, ਆਟਾ ਸਾਡਾ ਆਟਾ ਭੁੰਨ ਵਾਲਾ।
ਜਵਾਕ ਅੱਜ ਦੋਨੇ ਹੀ ਸੌਂ ਗਏ ਮੈਨੂੰ ਲੱਗਦਾ, ਕੁੜੀ ਵੀ ਸੌਂ ਗਈ ਤੇ ਮੁੰਡਾ ਵੀ ਸੌਂ ਗਿਆ। ਹੋਰ ਥੱਕੇ ਸੀਗੇ ਨਾ। ਗੋਰਾ ਨੀ ਕੱਲਾ ਸੁੱਤਾ ਨੀ, ਮੈਂ ਕਿਹਾ ਤੂੰ ਵੀ ਸੌਂ ਜਾ ਲੈਂਦਾ
ਸੌਂ ਗਿਆ ਥੋੜਾ ਜਿਹਾ, ਮੈਂ ਫੇਰ ਹੀ ਸੁੱਤਾ ਸੀ।
ਹੈ।
ਪਹਿਲਾਂ ਇਹ ਸੌਂ ਗਿਆ ਸੀ ਮੈਥੋਂ।
ਅੱਛਾ
ਹੂੰ ਮੈਂ ਫੋਨ ਤੇ ਗੱਲਾਂ ਕਰਦਾ ਕਰਦਾ।
ਨਾ ਭਾਈ, ਇਹ ਤਾਂ ਸਗੋਂ ਲੇਟ ਹੋ ਗਏ, ਇਹਨਾਂ ਨੇ ਜਾਣਾ ਸੀ ਤਿੰਨ ਵਜੇ ਤੇ ਇਹ ਤਾਂ ਸਾਢੇ ਤਿੰਨ ਤਾਂ ਭੱਜ ਕੇ ਅੱਖ ਖੁੱਲੀ। ਤੇ ਮੈਂ ਤਾਂ ਆਪ ਪਹਿਲਾਂ ਮੈਂ ਖੰਗੀ ਗਈ, ਮੈਂ ਕਿਹਾ ਮੈਨੂੰ ਗਾਲਾਂ ਮਿਲ ਲਈਆਂ, ਇਹਦਾ ਪਿਓ ਸੁੱਤਾ ਪਿਆ ਸੀ।
ਅੱਛਾ, ਮਾਮਾ ਜੀ ਹਜੇ ਇੱਥੇ ਸੀ, ਮੈਂ ਬੋਲਿਆ ਚੱਲੇ ਗਏ।
ਹੈਂ?
ਮੈਂ ਬੋਲਿਆ ਸਾਢੇ ਤਿੰਨ ਵਜੇ ਬੱਸ ਵਾਏ।
ਹਾਂ,
ਮੈਨੂੰ ਏਦਾਂ ਲੱਗਿਆ ਮਾਮਾ ਜੀ ਸੀਗੇ, ਮੈਂ ਮੈਂ ਸੁੱਤੇ ਪਏ ਸੀ ਮੈਂ।
ਤੇ ਤੇ ਮਾਮਾ ਤੇਰਾ ਤੁਹਾਨੂੰ ਦੇਖ ਕੇ ਗਿਆ ਵਾ।
ਹਾਂ, ਮੈਨੂੰ ਲੱਗਾ ਸੁੱਤੇ ਵੇ।
ਹਾਂ, ਨਹੀਂ ਪਏ ਸੀਗੇ, ਉਹਨਾਂ ਨੇ ਤਿੰਨ ਵਜੇ ਜਾਣਾ ਸੀਗਾ ਤੇ ਫਿਰ ਉਹ ਵੀ ਭੱਜ ਕੇ ਉੱਠੇ, ਫਿਰ ਸਵਾ ਤਿੰਨ ਹੋ ਗਏ ਸੀ, ਫਿਰ ਉਦੋਂ ਉਦੋਂ ਚਲੇ ਗਏ ਦੇਖ ਕੇ।
ਹਾਂਜੀ।
ਫਿਰ ਮੈਂ ਵੇਖਿਆ, ਮੈਂ ਕਿਹਾ ਜਵਾਕ ਵੀ ਸੁੱਤੇ ਪਏ। ਮੈਂ ਹਾਂਜੀ, ਆਪਾਂ ਤੁਹਾਨੂੰ ਸੁਬਾਹ ਭਾਂਡੇ ਤੇ ਖਾਣ ਪੀਣ ਵਾਲਾ ਸਮਾਨ ਤਾਂ ਦਿਖਾਤਾ ਸੀਗਾ, ਤੇ ਹੁਣ ਆਪਾਂ ਦਿਖਾਉਂਦੇ ਕੱਪੜੇ, ਕਿਉਂਕਿ ਹੁਣ ਮੈਂ ਸਾਂਭਣੇ ਸੀ, ਮੈਂ ਕਿਹਾ ਚਲੋ ਆਪਾਂ ਦਿਖਾਉਂਦੇ ਆ। ਤੇ ਇੱਕ ਤਾਂ ਆਹ ਸੂਟ ਆ ਆਪਾਂ ਜਿਹੜਾ ਇੰਡੀਆ ਤੋਂ ਆਇਆ ਵਾ, ਇਹ ਖੋਲ੍ਹ ਇਦਾਂ ਹੈਵੀ ਸੂਟ ਆ, ਨਾਲ ਇਹਦੇ ਦੁਪੱਟਾ ਵਾ। ਤੇ ਆਹ ਰੈੱਡ ਕਲਰ ਦਾ ਮੈਂ ਤਿਆਰ ਕਰਵਾਇਆ ਵਰਤਾਂ ਵਾਸਤੇ।
ਇਹਦੇ ਨਾਲ ਇਦਾਂ ਲਹਿੰਗਾ ਵਾ ਤੇ ਆਹ ਕਾਟਨ ਦਾ ਸੂਟ ਆ, ਇੱਕ ਆਹ ਸੂਟ ਆ। ਤੇ ਇਦਾਂ ਸਾਡੇ ਕੋਲੇ ਦੁਪੱਟੇ ਪਏ ਸੀਗੇ ਪਾਕਿਸਤਾਨੀ ਮੇਰੇ ਤੇ ਮਹਿਕ ਕੋਲੇ, ਤੇ ਉਹਦੇ ਨਾਲ ਅਸੀਂ ਆਹ ਦੋ ਸੂਟ ਤਿਆਰ ਕਰਵਾਏ ਆ। ਆਹ ਮਹਿਕ ਦਾ ਵਾ ਤੇ ਆਹ ਮੇਰਾ ਵਾ। ਤੇ ਆਹ ਹੈਗੀਆਂ ਬੈੱਡ ਸ਼ੀਟ ਆ ਦੋ, ਤੇ ਆਹ ਜੁੱਤੀਆਂ ਵਾ ਪੰਜਾਬੀ, ਤੇ ਆਹ ਮੈਂ ਮੰਗਵਾਏ ਏਦਾਂ ਦੀਆਂ ਚੱਪਲਾਂ, ਆਹ ਗਲਾਸ ਆ ਇਦਾਂ ਦੇ, ਆਹ ਦੀਦੀ ਨੇ ਗਿਫਟ ਕੀਤੇ ਆ ਗੋਰੇ ਦੀ ਮੰਮੀ ਨੇ। ਆਹ ਸੂਟ ਤੇ ਆਹ ਗਲਾਸ, ਤੇ ਆਹ ਵਿੱਚ ਮੇਰੀ ਭੈਣ ਨੇ ਸੂਟ ਭੇਜੇ ਆ ਮੰਮੀ ਹੋਣਾ ਨੇ। ਤੇ ਆਹ ਇੱਕ ਮੈਂ ਮੰਗਵਾਇਆ ਵਾ ਟਰੈਕ ਸੂਟ ਇੰਡੀਆ ਤੋਂ। ਹਾਂਜੀ, ਆਪਣਾ ਹੋ ਗਿਆ ਖੋਆ ਤਿਆਰ ਤੇ ਹੁਣ ਆਪਾਂ ਟਰੇ 'ਚ ਘਿਓ ਲਾ ਕੇ ਰੱਖਤਾ। ਹੁਣ ਆਪਾਂ ਇਹਦੀਆਂ ਟਿੱਕੀਆਂ ਕੱਟਣੀਆਂ, ਪਿੰਨੀਆਂ ਨਹੀਂ ਵੱਟਣੀਆਂ ਗੀਆਂ। ਛੇ ਵੱਜਣ ਵਾਲੇ ਆ ਤੇ ਮੈਂ ਤਾਂ ਚੱਲੀ ਆ ਕੰਮ ਤੇ, ਤੇ ਇਹ ਗਏ ਆ ਦੋਨੋਂ ਬੱਚੇ ਤੇ ਉਹਨਾਂ ਦਾ ਮਾਸੜ ਤੇ ਗੋਰਾ ਗਏ ਆ ਸਿਮ ਸੁਮ ਲੈਣ ਨਾਲੇ। ਮੈਂ ਕਿਹਾ ਚਲੋ ਸ਼ਾਮ ਦਾ ਟਾਈਮ ਆ, ਬਾਹਰ ਘੁੰਮ ਘੁੰਮ ਆਓ, ਕਿਉਂਕਿ ਸੁਬਾਹ ਦੇ ਘਰੇ ਹੀ ਬੈਠੇ ਆ। ਤੇ ਇਹ ਵੀ ਕੰਮ ਤੇ ਗਏ ਆ, ਮੈਂ ਵੀ ਚੱਲੀ ਸੀਗੀ ਤੇ ਮੈਂ ਆਪਦਾ ਟਿਫਨ ਪੈਕ ਕਰ ਲਿਆ। ਤੇ ਮੇਰੇ ਕੋਲ ਸਬਜ਼ੀ ਪਈ ਸੀਗੀ ਭਿੰਡੀਆਂ ਦੀ, ਰਾਤ ਬਣਾਈ ਸੀ, ਮੈਂ ਉਹਦੇ ਨਾਲ ਹੀ ਲੈ ਕੇ ਚੱਲੀ ਹਾਂ ਪਰੌਂਠੇ। ਤੇ ਇਹਨਾਂ ਨੇ ਸ਼ਾਮ ਨੂੰ ਮੈਂ ਕੁਛ ਬਣਾਇਆ ਨਹੀਂ, ਕਿਉਂਕਿ ਅੱਜ ਇਹ ਕਹਿੰਦੇ ਚਲੋ ਪੀਜ਼ੇ ਮੰਗਾ ਲਾਂਗੇ, ਪੀਜ਼ੇ ਖਾਣਗੇ ਤੇ ਉਦੋਂ ਹੀ ਚਲੋ ਮੰਗਾ ਲੈਣਗੇ, ਖਾਣਗੇ। ਠੀਕ ਆ ਜੀ, ਇੱਥੇ ਆਪਾਂ ਕਰਾਂਗੇ ਬਲੌਗ the and, ਕਿਉਂਕਿ ਹੁਣ ਮੈਂ ਚੱਲੀ ਹਾਂ ਕੰਮ ਤੇ। ਮਿਲਾਂਗੇ ਅਗਲੇ ਬਲੌਗ 'ਚ। ਕੱਲ੍ਹ ਨੂੰ ਟਾਈਮ ਲੱਗਾ ਤਾਂ ਵੀਡੀਓ ਬਣਾਵਾਂਗੇ, ਪਰ ਕੱਲ੍ਹ ਨੂੰ ਸਾਰੇ ਕੰਮਾਂ 'ਤੇ ਆ ਵੇਖੋ। ਠੀਕ ਹੈ ਜੀ, ਬਾਏ ਬਾਏ। ਆਪਣੀ ਵੀਡੀਓ ਵਧੀਆ ਲੱਗਦੀ ਹੁੰਦੀ ਆ ਤੇ ਲਾਈਕ ਕਰ ਦਿਆ ਕਰੋ। ਜਿਹੜੇ ਵੀ ਆਪਣੇ ਚੈਨਲ 'ਤੇ ਨਵੇਂ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਪਾਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਵੀ ਇਟਲੀ ਦੇ ਮਾਹੌਲ ਬਾਰੇ, ਘਰਾਂ ਬਾਰੇ, ਰਹਿਣ ਸਹਿਣ ਬਾਰੇ ਤੇ ਹੋਰ ਜਿਹੜੇ ਇੱਥੇ ਤਿਉਹਾਰ ਵਗੈਰਾ ਆਪਣੇ ਹੁੰਦੇ ਆਪਾਂ ਕਿਵੇਂ ਮਨਾਉਂਦੇ ਆ, ਸਾਰਾ ਕੁਛ ਦਿਖਾਉਂਦੇ ਰਵਾਂਗੇ। ਠੀਕ ਆ ਜੀ, ਬਾਏ ਬਾਏ।
ਪੱਚੀ तो हो गए।
ਹੂੰ।
ये टायर भी ले लिए मैंने, ਮੇਡ ਇਨ ਇਟਾਲੀਅਨ।
ਸਾਢੇ ਸੱਤ ਸੌ ਦੀ।
ਅਸੀਂ ਸ਼ਾਪਿੰਗ ਕੀਤੀ ਆ। ਹੁਣ ਸਾਡੇ ਚਾਰਜਰਾਂ ਦੀ ਕਮੀ ਆ, ਸਾਡੇ ਫੋਨਾਂ ਦੀ ਬੈਟਰੀਆਂ ਲੋ ਰਹਿੰਦੀਆਂ ਨੇ।
ਉਹ ਕਿਤੇ ਹੋਰ ਵੇਖਦੇ ਆ।
ਰੋਡ ਪਾਸ ਕੀਤਾ ਅਸੀਂ। ਹਾਂ, ਆ ਰੋਡ ਪਾਸ ਕਰਦੇ ਜਦੋਂ, ਹਾਂ, ਬਾਜੇ ਅਸੀਂ ਰੋਡ ਤੇ ਸੀਗੇ ਹੋ ਗਏ, ਗੱਡੀਆਂ ਰੁਕ ਜਾਣਗੀਆਂ। ਹਾਂ।
ਹਾਂ ਛੋਟੂਆ, ਬਣ ਗਈ ਬਰਫੀ?
ਨਹੀਂ ਜੀ, ਅਸੀਂ ਖੋਆ ਬਣਾਇਆ।
ਖੋਆ ਬਣਾਇਆ?
ਖੋਆ ਬਣਾਇਆ ਜੀ, ਖੋਆ ਆਪਣਾ ਘਰ ਦਾ।
ਖੋਆ ਘਰ ਦਾ ਸੀ।
ਇੱਕ ਨੰਬਰ ਪਿਓਰ ਖੋਆ।
ਠੀਕ ਹੈ।
ਨੌ ਜ਼ੀਰੋ ਫੈਟ ਵਾਲਾ।
ਕੈਟਰਿੰਗ ਵਾਸਤੇ ਕੰਟੈਕਟ ਨੰਬਰ?
ਆਪਣਾ ਕੈਟਰਿੰਗ ਵਾਸਤੇ ਕੈਟਰਿੰਗ ਨੰਬਰ ਹੈਗਾ nine five zero one four six three double zero four.
Okay, Parwan caterers.
ਹਾਂ, Parwan caterer.
Barnala.
District Barnala, B P O Channanwal.
Okay. ਅੱਛਾ, ਹੁਣ ਇਟਲੀ ਦੇ ਵਿੱਚ ਆ ਕੇ ਕੀ ਵਾਰ ਕੀ ਪਹਿਲੀ ਵਾਰੀ ਤਿਆਰ ਕੀਤਾ?
ਇਟਲੀ ਵਿੱਚ ਅਸੀਂ ਪਹਿਲੀ ਵਾਰ ਆ ਕੇ ਖੋਆ ਤਿਆਰ ਕੀਤਾ। ਅੱਜ ਸਾਡਾ ਕੰਟਰੈਕਟ ਸੀਗਾ ਖੋਆ ਬਣਾਉਣ ਦਾ। ਖੋਆ ਅਸੀਂ ਰੈਡੀ ਕਰ ਚੁੱਕੇ ਹਾਂ।
ਆ ਖੋਆ।
ਖੋਆ ਅਸੀਂ ਇੰਡੀਆ ਤੋਂ ਲਿਆ ਕੇ ਤਿਆਰ ਕੀਤਾ।
ਇਹ ਅੱਛਾ, ਖੋਆ ਇੰਡੀਆ ਤੋਂ ਮੰਗਾਇਆ?
ਹਾਂ।
ਕੱਲਾ ਖੋਆ?
ਕੱਲਾ ਆਟਾ ਤੇ ਘਿਓ ਅਸੀਂ ਇਟਲੀ ਦਾ ਮਿਲਾਇਆ।
ਠੀਕ ਹੈ। ਆਹ ਉੱਤੋਂ ਸੰਦ ਚੱਕੋ ਮਾੜੇ ਜੇ।
ਹਾਂ। ਇਹ ਸਾਡੇ ਸ਼ਾਸਤਰ ਦੇ ਦਿਓ ਸਾਨੂੰ।
ਆ ਵੇਖ ਰਹੇ ਆ ਬਰਫੀ।
ਅਸੀਂ ਡੈਮੋ ਵਜੋਂ ਦੋਨੇ ਚੀਜ਼ਾਂ ਦੇ ਰਹੇ, ਪਿੰਨੀ ਐ ਟਿੱਕੀ।
ਇਧਰ ਪਿੰਨੀ।
ਹਾਂ।
ਪਿੰਨੀਆਂ ਵੀ ਖੋਏ ਵਾਲੀਆਂ ਪਿੰਨੀਆਂ ਵੀ ਰੈਡੀ।
ਇਹ ਡੈਮੋ ਵਜੋਂ ਦਿੱਤੀਆਂ ਨੇ, ਵੈਸੇ ਤਾਂ ਇਹ ਟਿੱਕੀ ਕੱਟ ਕੇ ਦਿੱਤੀ ਹੋਈ ਹੈ।
ਡੈਕੋਰੇਸ਼ਨ ਵਾਸਤੇ ਜੇ ਆਪਾਂ ਸਵਾਦ ਇੱਕੋ ਹੀ ਆ। ਆ ਟਿੱਕੀਆਂ ਵੇਖ ਲਓ ਤੇ ਇਧਰ ਪਿੰਨੀਆਂ ਵੇਖ ਲਓ। ਤੇ ਬਾਕੀ ਵਧੇਰੇ ਜਾਣਕਾਰੀ ਆ ਤੇ ਕੰਟੈਕਟ ਕਰੋ ਪ੍ਰਵਾਨ ਕੈਟਰਸ ਬਰਨਾਲਾ। ਨੰਬਰ ਇੱਕ ਵਾਰੀ ਫੇਰ ਬੋਲ ਦੇ।
nine five zero one four six three double zero four, ਪਚਾਨਵੇਂ ਜ਼ੀਰੋ ਚੌਦਾਂ ਤਰੇਹਠ ਜ਼ੀਰੋ ਜ਼ੀਰੋ ਚਾਰ।
ਓਕੇ, ਕਿਸੇ ਵੇਲੇ ਵੀ ਕੰਟੈਕਟ ਕਰ ਸਕਦੇ ਆ, ਇਟਲੀ ਹੋਵੇ ਜਾਂ ਇੰਡੀਆ।
ਹਰ ਵੇਲੇ ਤਿਆਰ।
ਜਿੱਥੇ ਵੀ ਲੋੜ ਆ।
ਮੁੰਡਾ ਕੁੜੀ ਤੁਹਾਡਾ, ਬਾਕੀ ਕੰਮ ਸਾਡਾ।
ਮੁੰਡਾ ਕੁੜੀ ਤੁਹਾਡਾ ਤੇ ਬਾਕੀ ਕੰਮ ਬਾਕੀ ਕੰਮ ਸਾਡਾ।
ਕੰਮ ਸਾਡਾ।
ਠੀਕ ਆ, ਠੀਕ ਆ।
ਹਾਂ।
ਚਲੋ, ਬਹੁਤ ਵਧੀਆ ਕੰਮ ਆ ਹਨਾ?
ਹਾਂਜੀ।
ਕੰਮ ਕੋਈ ਮਾੜਾ ਨਹੀਂਗਾ।
ਕੰਮ ਕੋਈ ਮਾੜਾ ਨਹੀਂ, ਹੱਥਾਂ ਦੀ ਕਿਰਤ ਜੀ।
ਹੱਥਾਂ ਦੀ ਕਿਰਤ ਆ। ਆ ਵੇਖ ਲਓ।
ਪਿੰਨੀਆਂ ਵੱਟ ਕੇ ਦੇਵਾਂਗੇ, ਤੁਸੀਂ ਕੁਛ ਵੀ ਨਹੀਂ ਹੱਥਾਂ ਲਾਉਣਾ, ਤੁਸੀਂ ਸਿਰਫ ਖਾਣਾ ਹੈ।
ਪਿੰਨੀਆਂ, ਲੱਡੂ ਵੱਟ ਕੇ।
ਭਾਂਡੇ ਵੀ ਲੇਬਰ ਸਾਡੀ ਧੋ ਕੇ ਦੇਊਗੀ।
ਠੀਕ ਆ, ਠੀਕ ਆ। ਨਹੀਂ ਨਹੀਂ, ਸਹੀ ਹੈ, ਸਹੀ ਹੈ, ਇਦਾਂ ਹੀ ਚਾਹੀਦਾ ਕੰਮ।